ਸਾਧ ਸੰਗਤ ਜੀ, ਇਸ ਟਾਈਮ ਆਪਾਂ ਦਰਸ਼ਨ ਕਰ ਰਹੇ ਹਾਂ ਠੰਡੇ ਬੁਰਜ ਦੇ। ਇਸੇ ਸਥਾਨ ਤੇ 11 ਤੇ 12 ਪੋਹ ਨੂੰ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ 'ਚ ਰੱਖਿਆ ਗਿਆ ਸੀ। ਬਾਬਾ ਮੋਤੀ ਰਾਮ ਮਹਿਰਾ ਜੀਆਂ ਨੇ ਇਹਨਾਂ ਗਲਾਸਾਂ 'ਚ ਸਾਹਿਬਜ਼ਾਦਿਆਂ ਨੂੰ ਦੁੱਧ ਛਕਾਇਆ ਸੀ। ਇਸ ਸਥਾਨ ਤੇ ਆ ਕੇ ਕੋਈ ਬਿਰਲੀ ਅੱਖ ਹੋਏਗੀ ਜਿਸ 'ਚੋਂ ਪਾਣੀ ਨਾ ਆਉਂਦਾ ਹੋਵੇ। ਇਹਨਾਂ ਨੀਹਾਂ 'ਚ ਛੋਟੇ ਸਾਹਿਬਜ਼ਾਦੇ ਚਿਣੇ ਗਏ। ਇਹ ਦੁਨੀਆ ਦੀ ਸਭ ਤੋਂ ਮਹਿੰਗੀ ਜਗ੍ਹਾ, ਹੁਣ ਤੱਕ ਦੇ ਇਤਿਹਾਸ 'ਚ ਇੰਨੀ ਮਹਿੰਗੀ ਜਗ੍ਹਾ ਕਿਤੇ ਨਹੀਂ ਵਿਕੀ। ਤੇ ਇੱਥੇ ਮਾਤਾ ਗੁਜਰ ਕੌਰ, ਬਾਬਾ ਫਤਿਹ ਸਿੰਘ ਤੇ ਬਾਬਾ ਜ਼ੋਰਾਵਰ ਸਿੰਘ ਜੀਆਂ ਦਾ ਸੰਸਕਾਰ ਕੀਤਾ ਗਿਆ ਸੀ। ਜਦੋਂ ਕਹਿੰਦੇ ਬਾਬਾ ਬੰਦਾ ਸਿੰਘ ਬਹਾਦਰ ਨੇ ਸਰਹੰਦ ਫਤਿਹ ਕੀਤੀ, ਤਾਂ ਉਦੋਂ ਕੁਛ ਕੁ ਨੇ ਕਿਹਾ ਵੀ ਆਪਾਂ ਇਹਨੂੰ ਵੀ ਢਾਹ ਦਈਏ, ਪਰ ਬਾਬਾ ਬੰਦਾ ਸਿੰਘ ਬਹਾਦਰ ਜੀ ਕਹਿੰਦੇ ਵੀ ਇਹ ਮੁਸਲਮਾਨ ਭਾਈਆਂ ਦੀ ਧਾਰਮਿਕ ਜਗ੍ਹਾ ਹੈ, ਇਹਦਾ ਸੂਬੇ ਨਾਲ ਕੋਈ ਲੈਣਾ ਦੇਣਾ ਨਹੀਂ। ਆਪਾਂ ਸਿਰਫ ਜਿਹੜੀਆਂ ਸੂਬੇ ਨਾਲ ਚੀਜ਼ਾਂ ਸੰਬੰਧ ਸੀ, ਉਹਨਾਂ ਨੂੰ ਖਤਮ ਕੀਤਾ। ਆਪਣੀ ਲੜਾਈ ਸੂਬੇ ਨਾਲ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ Saity Singh, ਪਿੰਡ ਤਾਮਕੋਟ, ਜ਼ਿਲ੍ਹਾ ਮਾਨਸਾ ਜੀ। ਤੇ ਆਪਾਂ ਇੰਨੀ ਦਿਨੀ ਸਫ਼ਰ ਕਰ ਰਹੇ ਹਾਂ, ਯਾਤਰਾ ਕਰ ਰਹੇ ਹਾਂ Anandpur Sahib ਤੋਂ Fatehgarh Sahib ਤੱਕ। ਇਸ ਸਾਰੇ ਮਾਰਗ ਨੂੰ ਸਫ਼ਰ ਏ ਸ਼ਹਾਦਤ ਮਾਰਗ ਕਿਹਾ ਜਾਂਦਾ। ਫਿਲਹਾਲ ਆਪਾਂ ਖੜੇ ਹਾਂ Fatehgarh Sahib. ਜਦੋਂ Guru Gobind Singh ji ਪੂਰੇ ਪਰਿਵਾਰ ਤੇ ਸਿੰਘਾਂ ਸਮੇਤ ਆਨੰਦਗੜ੍ਹ ਦਾ ਕਿਲ੍ਹਾ ਛੱਡਦੇ ਨੇ, ਤਾਂ ਉਹ ਤੋਂ ਬਾਅਦ ਸਰਸਾ ਨਦੀ ਤੇ ਆ ਕੇ ਵਿਛੋੜਾ ਪੈ ਜਾਂਦਾ, ਜਿੱਥੋਂ ਕਿ ਪਰਿਵਾਰ ਆ ਜਿਹੜਾ ਉਹ ਖੇਰੂ ਖੇਰੂ ਹੋ ਜਾਂਦਾ। Guru Gobind Singh ji ਤੇ ਵੱਡੇ ਸਾਹਿਬਜ਼ਾਦੇ ਕੁਛ ਕੁ ਸਿੰਘਾਂ ਸਮੇਤ ਚਮਕੌਰ ਸਾਹਿਬ ਵੱਲ ਨੂੰ ਚਲੇ ਜਾਂਦੇ ਨੇ। ਤੇ ਉਹ ਤੋਂ ਬਾਅਦ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦੇ ਅਲੱਗ ਵਿਛੜ ਜਾਂਦੇ ਨੇ। ਉਹ ਕੁੰਮਾ ਮਾਸ਼ਕੀ, ਛੰਨ ਬਾਬਾ ਕੁੰਮਾ ਮਾਸ਼ਕੀ ਜੀ ਗੁਰਦੁਆਰਾ ਸਾਹਿਬ ਬਣਿਆ ਹੋਇਆ ਜਿੱਥੇ, ਉਧਰਲੀ ਸਾਈਡ ਆ ਜਾਂਦੇ ਨੇ। ਤੇ ਮਾਤਾ ਸਾਹਿਬ ਕੌਰ ਤੇ ਮਾਤਾ ਸੁੰਦਰੀ ਜੀ ਦਿੱਲੀ ਨੂੰ ਚਲੇ ਜਾਂਦੇ ਨੇ। ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦਿਆਂ ਨੇ 7 ਪੋਹ ਨੂੰ ਪਹਿਲੀ ਰਾਤ ਵਿਛੜਨ ਤੋਂ ਬਾਅਦ ਛੰਨ ਬਾਬਾ ਕੁੰਮਾ ਮਾਸ਼ਕੀ ਜੀ ਉਹਨਾਂ ਕੋਲੇ ਕੱਟੀ, ਉਹਨਾਂ ਦੇ ਛੱਪਰੀ ਦੇ ਵਿੱਚ। ਬਾਬਾ ਕੁੰਮਾ ਮਾਸ਼ਕੀ ਜੀ ਇੱਕ ਬੇੜੀ ਦੇ ਮਲਾਹ ਸੀ, ਉਹ ਬੇੜੀ ਚਲਾਇਆ ਕਰਦੇ ਸੀ। ਉਹ ਤੋਂ ਬਾਅਦ 8 ਪੋਹ ਨੂੰ ਰੋਪੜ ਜ਼ਿਲ੍ਹੇ ਦੇ ਪਿੰਡ ਕਾਇਨੌਰ, ਜਿੱਥੇ ਗੁਰਦੁਆਰਾ ਜੰਡੀਸਰ ਬਣਿਆ ਹੋਇਆ, ਉੱਥੇ ਇੱਕ ਛੱਪੜੀ ਕਿਨਾਰੇ ਰਾਤ ਕੱਟੀ। ਤੇ ਉੱਥੋਂ ਛੰਨ ਬਾਬਾ ਕੁੰਮਾ ਮਾਸ਼ਕੀ ਜੀ ਉਹਨਾਂ ਕੋਲੋਂ ਜਦੋਂ ਗੁਰੂ ਘਰ ਦਾ ਰਸੋਈਆ ਗੰਗੂ ਰਾਮ, ਗੰਗੂ ਬਾਹਮਣ ਉੱਥੋਂ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਲੈ ਕੇ ਆ ਰਿਹਾ ਸੀ। ਤੇ ਉਹ ਤੋਂ ਬਾਅਦ 9 ਪੋਹ ਨੂੰ ਜਿਹੜਾ ਹੈਗਾ ਉਹ ਗੰਗੂ ਬਾਹਮਣ ਦੇ ਘਰੇ ਰਾਤ ਕੱਟੀ ਆ, ਤੀਜੀ ਰਾਤ ਉਹਨਾਂ ਨੇ। ਤੇ ਚੌਥੀ ਰਾਤ ਆ ਜਿਹੜੀ ਉਹ ਮੋਰਿੰਡੇ ਜੇਲ੍ਹ ਦੇ ਵਿੱਚ ਗੁਰਦੁਆਰਾ ਕੋਤਵਾਲੀ ਸਾਹਿਬ ਬਣਿਆ ਹੋਇਆ ਜਿੱਥੇ ਹੁਣ, ਤੇ ਉਹ ਜੇਲ੍ਹ ਅੱਜ ਵੀ ਮੌਜੂਦ ਆ ਉੱਥੇ, ਉਹ ਤੁਸੀਂ ਪਿੱਛੇ ਵੀਡੀਓ 'ਚ ਦੇਖ ਹੀ ਚੁੱਕੇ ਹੋ, ਦਰਸ਼ਨ ਕਰ ਚੁੱਕੇ ਹੋ। ਉਸ ਤੋਂ ਬਾਅਦ 11 ਪੋਹ ਨੂੰ ਇੱਥੇ Fatehgarh Sahib ਠੰਡੇ ਬੁਰਜ 'ਚ ਉਹਨਾਂ ਨੇ ਰਾਤ ਬਤੀਤ ਕੀਤੀ। 12 ਪੋਹ ਨੂੰ ਫੇਰ ਇੱਥੇ ਸੂਬੇ ਦੀ ਕਚਹਿਰੀ ਪੇਸ਼ ਕੀਤਾ ਗਿਆ ਤੇ 13 ਪੋਹ ਨੂੰ ਜਿਹੜਾ ਇਤਿਹਾਸ ਮੁਤਾਬਕ ਸਾਹਿਬਜ਼ਾਦਿਆਂ ਨੂੰ ਸ਼ਹੀਦੀ ਦਿੱਤੀ ਗਈ।
ਤੇ ਆਪਾਂ ਸਾਰਾ ਇਤਿਹਾਸ ਆ ਜਿਹੜਾ ਉਹ ਆਪਾਂ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਵੀ ਦਰਸ਼ਨ ਕਰਵਾਵਾਂਗੇ। ਅੱਜ ਵੀ ਇੱਥੇ ਨੀਹਾਂ ਮੌਜੂਦ ਨੇ ਤੇ ਸਾਰਾ ਆਪਾਂ ਇਤਿਹਾਸ ਲੜੀਵਾਰ ਤੁਹਾਨੂੰ ਦਰਸ਼ਨ ਕਰਵਾਵਾਂਗੇ ਤੇ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ।
ਜੇ ਤੁਸੀਂ ਵੀ Fatehgarh Sahib ਦਰਸ਼ਨ ਕਰਨ ਵਾਸਤੇ ਆ ਰਹੇ ਹੋ ਤਾਂ ਇੱਥੇ ਪਾਰਕਿੰਗ ਬਿਲਕੁਲ ਫ੍ਰੀ ਆ। ਰਹਿਣ ਵਾਸਤੇ ਕਮਰਿਆਂ ਦਾ ਕਿਰਾਇਆ 200 ਰੁਪਈਆ, 500 ਰੁਪਈਆ ਜਮ੍ਹਾਂ ਕਰਾਉਂਦੇ ਨੇ, ਸਵੇਰੇ 300 ਵਾਪਸ ਕਰ ਦਿੰਦੇ ਨੇ।
ਸਾਧ ਸੰਗਤ ਜੀ, ਇਸ ਟਾਈਮ ਆਪਾਂ ਦਰਸ਼ਨ ਕਰ ਰਹੇ ਹਾਂ ਠੰਡੇ ਬੁਰਜ ਦੇ। ਇਸੇ ਸਥਾਨ ਤੇ 11 ਤੇ 12 ਪੋਹ ਨੂੰ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ 'ਚ ਰੱਖਿਆ ਗਿਆ ਸੀ। ਕਿਹਾ ਜਾਂਦਾ ਕਿ ਇਹ ਸੂਬਾ ਸਰਹੰਦ ਦੀ ਉਹ ਜਗ੍ਹਾ ਸੀ ਜਿੱਥੇ ਕਿ ਇਹਦੇ ਨਾਲ ਦੀ ਨਾ ਇੱਕ ਨਦੀ ਲੰਘਦੀ ਸੀ। ਸੋ ਇਹ ਏਸੀ ਕਮਰੇ ਵਜੋਂ, ਏਸੀ ਹਾਲ ਵਜੋਂ ਵਰਤਿਆ ਜਾਂਦਾ ਸੀ ਇੱਥੇ। ਕਹਿੰਦੇ ਉਹ ਨਦੀ ਦਾ ਪਾਣੀ ਵਿੱਚ ਦੀ ਹਵਾ ਹੋ ਕੇ ਆਉਂਦੀ ਤੇ ਉਹ ਠੰਡੀ ਹੁੰਦੀ ਸੀ, ਤੇ ਉਹ ਠੰਡੀ ਠਾਰ ਹਵਾ ਦੇ ਵਿੱਚ ਇੱਥੇ ਠੰਡੇ ਬੁਰਜ ਦੇ ਵਿੱਚ ਰੱਖਿਆ ਗਿਆ। ਬਿਨਾਂ ਕੱਪੜੇ ਲੀੜੇ ਉਹਨਾਂ ਨੂੰ ਕੋਈ ਰਜਾਈ ਗਦੈਲਾ ਕੁਛ ਨਹੀਂ ਦਿੱਤਾ ਗਿਆ। ਪੋਹ ਦੇ ਮਹੀਨੇ ਇਹ 11 ਤੇ 12 ਪੋਹ ਦੀ ਰਾਤ ਹੈ ਜਿਹੜੀ ਉਹ ਇਸੇ ਠੰਡੇ ਬੁਰਜ ਦੇ ਵਿੱਚ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦਿਆਂ ਦੀ ਬਤੀਤ ਹੋਈ।
ਠੰਡੇ ਬੁਰਜ ਦੇ ਬਿਲਕੁਲ ਸਾਹਮਣੇ ਗੁਰਦੁਆਰਾ ਸਾਹਿਬ ਬਣਿਆ ਹੋਇਆ, ਜਿੱਥੇ ਕਿ ਸਾਹਿਬਜ਼ਾਦਿਆਂ ਨੂੰ ਨੀਹਾਂ 'ਚ ਚਿਣਿਆ ਗਿਆ ਸੀ। ਇੱਥੇ ਅੱਜ ਵੀ ਉਹ ਨੀਹਾਂ ਮੌਜੂਦ ਨੇ, ਆਪਾਂ ਤੁਹਾਨੂੰ ਉਹਨਾਂ ਦੇ ਵੀ ਦਰਸ਼ਨ ਕਰਵਾਵਾਂਗੇ। ਇਹ ਦੋਨੋਂ ਗੁਰਦੁਆਰਾ ਸਾਹਿਬ ਜਿੱਥੇ ਠੰਡੇ ਬੁਰਜ 'ਚ ਰੱਖਿਆ ਗਿਆ ਸੀ ਤੇ ਜਿੱਥੇ ਨੀਹਾਂ ਦੇ ਵਿੱਚ ਚਿਣੇ ਗਏ ਸੀ ਸਾਹਿਬਜ਼ਾਦਿਆਂ ਨੂੰ। ਇਹ ਦੋਨੋਂ ਗੁਰਦੁਆਰਾ ਸਾਹਿਬ ਬਿਲਕੁਲ ਨੇੜੇ ਨੇੜੇ ਨੇ, ਆਹਮੋ ਸਾਹਮਣੇ।
ਇਹ ਸ਼ਹੀਦੀ ਸਥਾਨ ਆ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ। ਉੱਪਰ ਦਰਬਾਰ ਸਾਹਿਬ ਬਣਿਆ ਹੋਇਆ ਅਤੇ ਥੱਲੇ ਜਿਹੜਾ ਰਸਤਾ ਭੋਰਾ ਸਾਹਿਬ ਬਣਿਆ ਹੋਇਆ, ਉੱਥੇ ਉਹ ਨੀਹਾਂ ਅੱਜ ਵੀ ਮੌਜੂਦ ਨੇ। ਇਹ ਨੀਚੇ ਇਸ ਕਰਕੇ ਬਣਿਆ ਹੋਇਆ ਕਿਉਂਕਿ ਇੱਥੇ ਸਾਰਾ ਹੀ ਇਹ ਪਹਾੜੀ, ਇਹ ਜੰਗਲੀ ਏਰੀਆ ਸੀ, ਨਾਲ ਦੀ ਇਹਦੇ ਬਿਲਕੁਲ ਨਦੀ ਲੰਘਦੀ ਸੀ ਤੇ ਠੰਡਾ ਬੁਰਜ ਕਾਫੀ ਉੱਚਾ। ਇਹ ਸਥਾਨ ਆ ਜਿੱਥੇ ਨੀਹਾਂ ਦੇ ਵਿੱਚ ਸਾਹਿਬਜ਼ਾਦਿਆਂ ਨੂੰ ਚਿਣਿਆ ਗਿਆ ਸੀ। ਇਹ ਉਹੀ ਨੀਹਾਂ ਅੱਜ ਵੀ ਮੌਜੂਦ ਨੇ ਇੱਥੇ। ਵਾਹਿਗੁਰੂ। ਤੇ ਉੱਪਰ ਇਹ ਸਥਾਨ ਬਿਲਕੁਲ ਗੁਰਦੁਆਰਾ ਸਾਹਿਬ ਦੇ ਨੇੜੇ ਹੀ ਬਣਿਆ ਹੋਇਆ ਸ਼ਹੀਦਗੰਜ ਸਾਹਿਬ। ਇੱਥੇ ਸਰਹੰਦ ਫਤਿਹ ਦੌਰਾਨ 6000 ਸਿੰਘ ਜਿਹੜੇ ਸ਼ਹੀਦ ਹੋਏ ਸੀ, ਉਹਨਾਂ ਦਾ ਸੰਸਕਾਰ ਇਸ ਸਥਾਨ ਤੇ ਕੀਤਾ ਗਿਆ ਸੀ।
ਰਾਤ ਆਪਾਂ ਨੂੰ ਹਨੇਰਾ ਹੋ ਗਿਆ ਸੀ ਕਾਫੀ, ਜਦੋਂ ਆਪਾਂ ਤੁਹਾਨੂੰ ਠੰਡੇ ਬੁਰਜ ਦੇ ਤੇ ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ 'ਚ ਚਿਣਿਆ ਸੀ, ਉਸ ਗੁਰਦੁਆਰਾ ਸਾਹਿਬ ਦੇ ਆਪਾਂ ਤੁਹਾਨੂੰ ਦਰਸ਼ਨ ਕਰਵਾਏ ਨੇ। ਸੋ ਆਪਾਂ ਇਸ ਟਾਈਮ ਖੜੇ ਹਾਂ ਹੁਣ ਬਾਬਾ ਮੋਤੀ ਰਾਮ ਮਹਿਰਾ ਜੀਆਂ ਦੇ ਗੁਰਦੁਆਰਾ ਸਾਹਿਬ। ਇਹ ਰੋਡ ਦੇ ਉੱਤੇ ਹੀ ਗੁਰਦੁਆਰਾ ਸਾਹਿਬ ਬਣਿਆ ਹੋਇਆ, ਯਾਦਗਾਰ ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਜੀ। ਬਾਬਾ ਮੋਤੀ ਰਾਮ ਮਹਿਰਾ ਜੀਆਂ ਨੇ ਮਾਤਾ ਗੁਜਰੀ ਤੇ ਸਾਹਿਬਜ਼ਾਦਿਆਂ ਨੂੰ ਜਦੋਂ ਠੰਡੇ ਬੁਰਜ 'ਚ ਰੱਖਿਆ ਹੋਇਆ ਸੀ ਸੂਬੇ ਨੇ, ਉਸ ਸਮੇਂ ਬਾਬਾ ਮੋਤੀ ਰਾਮ ਮਹਿਰਾ ਨੇ ਉਹਨਾਂ ਨੂੰ ਦੁੱਧ ਪਿਆਇਆ ਸੀ। ਜਦੋਂ ਇਹ ਗੱਲ ਸੂਬੇ ਕੋਲੇ ਪਹੁੰਚੀ ਕਿ ਮੋਤੀ ਰਾਮ ਮਹਿਰਾ ਜੀ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਇਹਨਾਂ ਨੇ ਦੁੱਧ ਪਿਆਇਆ, ਸੇਵਾ ਕੀਤੀ ਉਹਨਾਂ ਦੀ, ਤਾਂ ਸੂਬੇ ਸਰਹੰਦ ਨੇ ਇਸ ਦੇ ਬਦਲੇ ਫਿਰ ਬਾਬਾ ਮੋਤੀ ਰਾਮ ਮਹਿਰਾ ਜੀਆਂ ਦੇ ਸਾਰੇ ਪਰਿਵਾਰ ਨੂੰ ਤੇ ਬਾਬਾ ਮੋਤੀ ਰਾਮ ਮਹਿਰਾ ਜੀਆਂ ਨੂੰ ਬੇਲਣੇ ਵਿੱਚ ਪੀੜਤਾ ਸੀ, ਉਹਨਾਂ ਦਾ ਸਾਰਾ ਪਰਿਵਾਰ ਸ਼ਹੀਦ ਕਰਤਾ ਸੀ। ਤੇ ਇਹਦੇ ਸਾਹਮਣੇ ਇਹ ਇੱਕ ਰੋਜ਼ਾ ਸ਼ਰੀਫ ਹੈ, ਇਹ ਮੁਸਲਮਾਨਾਂ ਦੀ ਜਗ੍ਹਾ ਇੱਥੇ। ਤੇ ਜਦੋਂ ਕਹਿੰਦੇ ਬਾਬਾ ਬੰਦਾ ਸਿੰਘ ਬਹਾਦਰ ਨੇ ਸਰਹੰਦ ਫਤਿਹ ਕੀਤੀ ਤਾਂ ਉਦੋਂ ਕੁਛ ਕੁ ਨੇ ਕਿਹਾ ਵੀ ਆਪਾਂ ਇਹਨੂੰ ਵੀ ਢਾਹ ਦਈਏ, ਪਰ ਬਾਬਾ ਬੰਦਾ ਸਿੰਘ ਬਹਾਦਰ ਜੀ ਕਹਿੰਦੇ ਵੀ ਇਹ ਮੁਸਲਮਾਨ ਭਾਈਆਂ ਦੀ ਧਾਰਮਿਕ ਜਗ੍ਹਾ ਹੈ, ਇਹਦਾ ਸੂਬੇ ਨਾਲ ਕੋਈ ਲੈਣਾ ਦੇਣਾ ਨਹੀਂ, ਆਪਾਂ ਸਿਰਫ ਜਿਹੜੀਆਂ ਸੂਬੇ ਨਾਲ ਚੀਜ਼ਾਂ ਸੰਬੰਧ ਸੀ ਉਹਨਾਂ ਨੂੰ ਖਤਮ ਕੀਤਾ, ਆਪਣੀ ਲੜਾਈ ਸੂਬੇ ਨਾਲ ਆ।
ਇਸ ਤਸਵੀਰ 'ਚ ਤੁਸੀਂ ਦਰਸ਼ਨ ਕਰ ਰਹੇ ਹੋ ਬਾਬਾ ਮੋਤੀ ਰਾਮ ਮਹਿਰਾ ਜੀ ਬੱਚਿਆਂ ਨੂੰ ਦੁੱਧ ਪਿਆ ਰਹੇ ਨੇ ਤੇ ਇਹ ਉਹੀ ਗਲਾਸ ਨੇ ਜਿਨ੍ਹਾਂ 'ਚ ਬਾਬਾ ਫਤਿਹ ਸਿੰਘ ਤੇ ਬਾਬਾ ਜ਼ੋਰਾਵਰ ਸਿੰਘ ਨੇ ਦੁੱਧ ਛਕਿਆ ਸੀ। ਤੇ ਇੱਥੇ ਫਿਰ ਮੋਤੀ ਰਾਮ ਜੀਆਂ ਦਾ ਸਾਰਾ ਪਰਿਵਾਰ ਬੇਲਣੇ ਵਿੱਚ ਦੀ ਪੀੜਤਾ ਸੀ। ਸਾਧ ਸੰਗਤ ਜੀ, ਹੁਣ ਆਪਾਂ ਖੜੇ ਹਾਂ ਗੁਰਦੁਆਰਾ ਬਿਵਾਨਗੜ੍ਹ ਸਾਹਿਬ। ਇਹ ਉਹ ਸਥਾਨ ਆ ਜਿੱਥੇ ਸ਼ਹੀਦ ਕਰਨ ਤੋਂ ਬਾਅਦ ਮਾਤਾ ਗੁਜਰੀ ਛੋਟੇ ਸਾਹਿਬਜ਼ਾਦਿਆਂ ਨੂੰ ਇੱਥੇ ਇੱਕ ਨਦੀ ਵਗਦੀ ਸੀ, ਹੰਸਲਾ ਨਦੀ, ਉਹਦੇ ਕਿਨਾਰੇ ਤੇ ਸਿੱਟਤਾ ਸੀ ਕਿ ਇੱਥੇ ਆਪੇ ਜੰਗਲੀ ਜਾਨਵਰ ਦੇਹਾਂ ਨੂੰ ਖਾ ਲੈਣਗੇ। ਪਰ ਇੱਥੇ ਬੱਬਰ ਸ਼ੇਰਾਂ ਨੇ ਕਹਿੰਦੇ ਮਾਤਾ ਗੁਜਰੀ ਜੀਆਂ ਦੀ ਦੇਹ, ਬਾਬਾ ਫਤਿਹ ਸਿੰਘ, ਬਾਬਾ ਜ਼ੋਰਾਵਰ ਸਿੰਘ ਜੀਆਂ ਦੀ ਸ਼ਹੀਦ ਹੋਈਆਂ ਦੇਹਾਂ ਦੀ ਰਾਖੀ ਕੀਤੀ ਸੀ ਬੱਬਰ ਸ਼ੇਰਾਂ ਨੇ।
ਇਹ ਵੀ ਉਸੇ ਤਰ੍ਹਾਂ ਹੀ ਸਥਾਨ ਹੈ, ਜਿਵੇਂ ਆਪਾਂ ਤੁਹਾਨੂੰ ਪਹਿਲਾਂ ਦੱਸਿਆ ਵੀ ਉੱਚਾ ਨੀਵਾਂ ਹੋਣ ਕਰਕੇ ਉੱਥੇ ਉੱਥੇ ਜਗ੍ਹਾ ਬਣੀ ਹੋਈ ਆ। ਇੱਥੇ ਬਾਬਾ ਜੋਰਾਵਰ ਸਿੰਘ ਜੀਆਂ ਦੀ ਦੇਹ ਪਈ ਸੀ ਤੇ ਇੱਥੇ Mata gujri ji ਤੇ ਬਾਬਾ ਫਤਿਹ ਸਿੰਘ ਜੀਆਂ ਦੀ ਉਹ ਜਮਲਾਸ਼ ਤੇ ਬਣੀ ਹੋਈ ਹੈ ਜਗ੍ਹਾ। ਤੇ ਇਹਦੇ ਨਾਲ ਦੀ ਹੰਸਲਾ ਨਦੀ ਵਗਦੀ ਸੀ। ਇਹ ਯਾਦਗਾਰ ਵਜੋਂ ਇੱਥੇ ਇੱਕ ਨਿਸ਼ਾਨੀ। ਇੱਥੇ ਬੱਬਰ ਸ਼ੇਰਾਂ ਨੇ ਰਾਖੀ ਕੀਤੀ ਸੀ ਦੇਹਾਂ ਦੀ।
ਤੁਸੀਂ ਇਸ ਟਾਈਮ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਜੋਤੀ ਸਰੂਪ ਸਾਹਿਬ ਜੀ ਦੇ। ਇਹ ਦੁਨੀਆ ਦੀ ਸਭ ਤੋਂ ਮਹਿੰਗੀ ਜਗ੍ਹਾ, ਹੁਣ ਤੱਕ ਦੇ ਇਤਿਹਾਸ 'ਚ ਇੰਨੀ ਮਹਿੰਗੀ ਜਗ੍ਹਾ ਕਿਤੇ ਨਹੀਂ ਵਿਕੀ। ਤੇ ਇੱਥੇ ਮਾਤਾ ਗੁਜਰ ਕੌਰ, ਬਾਬਾ ਫਤਿਹ ਸਿੰਘ ਤੇ ਬਾਬਾ ਜੋਰਾਵਰ ਸਿੰਘ ਜੀਆਂ ਦਾ ਸੰਸਕਾਰ ਕੀਤਾ ਗਿਆ ਸੀ। ਸੰਸਕਾਰ ਕਰਨ ਵਾਸਤੇ ਵਜੀਦ ਖਾਂ ਸੂਬਾ ਸਰਹੰਦ ਨੂੰ ਟੋਡਰ ਮੱਲ ਨੇ ਆਪਣੀ ਜਿੰਨੀ ਵੀ ਉਹਨਾਂ ਦੀ ਜਾਇਦਾਦ ਸੀ, ਜਿੰਨੀ ਵੀ ਉਹਨਾਂ ਦੀ ਪੂੰਜੀ ਸੀ, ਉਹ ਸਾਰੀ ਉਹਨਾਂ ਨੂੰ ਦਿੱਤੀ ਤਾਂ ਕਿ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ, ਮਾਤਾ ਗੁਜਰ ਕੌਰ ਜੀਆਂ ਦਾ ਸੰਸਕਾਰ ਕੀਤਾ ਜਾਵੇ। ਉਹ ਕਹਿੰਦੇ ਸੋਨੇ ਦੀਆਂ ਮੋਹਰਾਂ ਖੜੀਆਂ ਕਰਕੇ ਸੰਸਕਾਰ ਵਾਸਤੇ ਜਗ੍ਹਾ ਲਈ ਸੀ ਟੋਡਰ ਮੱਲ ਨੇ।
ਇਸ ਸਥਾਨ ਤੇ 1704 ਈਸਵੀ ਦੇ ਵਿੱਚ ਬਾਬਾ ਫਤਿਹ ਸਿੰਘ, ਬਾਬਾ ਜੋਰਾਵਰ ਸਿੰਘ ਤੇ ਮਾਤਾ ਗੁਜਰੀ ਜੀਆਂ ਦਾ ਸੰਸਕਾਰ ਕੀਤਾ ਗਿਆ ਸੀ। ਜਿਸ ਜਗ੍ਹਾ ਤੇ ਸੰਸਕਾਰ ਕੀਤਾ ਗਿਆ ਸੀ, ਇੱਥੇ ਹੁਣ ਗੁਰੂ ਗ੍ਰੰਥ ਸਾਹਿਬ ਜੀਆਂ ਦਾ ਪ੍ਰਕਾਸ਼ ਹੈ। ਗੁਰਦੁਆਰਾ ਸਾਹਿਬ ਤੋਂ ਬਾਹਰ ਹੁੰਦੇ ਹੋਏ ਇਧਰਲੇ ਪਾਸੇ ਸਰੋਵਰ ਬਣਿਆ ਹੋਇਆ। ਇਹ ਹੈ ਜੀ Fatehgarh Sahib ਦਾ ਇਤਿਹਾਸ। ਗੁਰਦੁਆਰਾ ਠੰਡਾ ਬੁਰਜ ਤੋਂ ਲੈ ਕੇ ਫਿਰ ਨੀਹਾਂ ਦੇ ਵਿੱਚ ਚਿਣੇ ਗਏ ਸਾਹਿਬਜ਼ਾਦੇ, ਉਸ ਤੋਂ ਬਾਅਦ ਸ਼ਹੀਦ ਹੋਈਆਂ ਦੇਹਾਂ ਦੀ ਬੱਬਰ ਸ਼ੇਰਾਂ ਨੇ ਰਾਖੀ ਕੀਤੀ ਤੇ ਉਸ ਤੋਂ ਬਾਅਦ ਗੁਰਦੁਆਰਾ ਸਾਹਿਬ ਜੋਤੀ ਸਰੂਪ, ਜਿੱਥੇ ਸਾਹਿਬਜ਼ਾਦਿਆਂ ਦਾ ਸੰਸਕਾਰ ਕੀਤਾ ਗਿਆ। ਤੇ ਪੰਜਵੀਂ ਜਗ੍ਹਾ ਉਹ ਆ ਜਿੱਥੇ ਜਿਹੜੀ ਕਿ ਦੀਵਾਨ ਟੋਡਰਮੱਲ ਜੀਆਂ ਦੀ ਹਵੇਲੀ ਹੈ, ਜਿਨ੍ਹਾਂ ਨੇ ਸਾਹਿਬਜ਼ਾਦਿਆਂ ਦਾ, ਮਾਤਾ ਗੁਜਰੀ ਜੀਆਂ ਦਾ ਸੰਸਕਾਰ ਕਰਨ ਵਾਸਤੇ ਮੋਹਰਾਂ ਖੜੀਆਂ ਕਰਕੇ ਜਗ੍ਹਾ ਖਰੀਦੀ ਸੀ। ਸੋ ਇਹਨਾਂ ਨੇ ਆਪਣੀ ਸਾਰੀ ਪੂੰਜੀ ਸੰਸਕਾਰ ਵਾਸਤੇ, ਜਗ੍ਹਾ ਲੈਣ ਵਾਸਤੇ ਲਾਤੀ ਸੀ। ਤੇ ਇਹ ਸੀ ਜੀ Fatehgarh Sahib ਦਾ ਇਤਿਹਾਸ। ਇਸ ਤੋਂ ਬਾਅਦ ਆਪਾਂ ਤੁਹਾਨੂੰ ਦਰਸ਼ਨ ਕਰਵਾਵਾਂਗੇ ਗੁਰਦੁਆਰਾ ਚਮਕੌਰ ਸਾਹਿਬ, ਚਮਕੌਰ ਦੀ ਗੜ੍ਹੀ ਦੇ ਤੇ ਚੱਪੜ ਚਿੜੀ ਦੇ। ਚੈਨਲ ਨੂੰ ਸਾਰੇ ਜਣੇ ਸਬਸਕ੍ਰਾਈਬ ਜ਼ਰੂਰ ਕਰਿਓ।